ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਹੈਗੀ ਆ, ਆਪਾਂ ਸੂਟ ਦੇ ਵਿੱਚ ਕਿੰਨਾ ਮਾਰਜਨ ਰੱਖਦੇ ਆ ਤੇ ਘੇਰਾ ਇਹਨੂੰ ਆਪਾਂ ਕਿਸ ਤਰੀਕੇ ਨਾਲ ਰੱਖਣਾ, ਹਿੱਪ ਜਿੰਨਾ ਰੱਖਣਾ ਜਾਂ ਘੱਟ ਰੱਖਣਾ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਇੱਥੇ ਆਪਾਂ ਲਿਖ ਕੇ ਤੁਹਾਨੂੰ ਸਾਰਾ ਦੱਸਦੇ ਹਾਂ ਨਾਪ। ਇਹ ਆਪਾਂ ਲਿਖਾਂਗੇ ਕਮੀਜ਼ ਦੀ ਲੰਬਾਈ, ਤੁਹਾਨੂੰ ਸਾਰਾ ਪ੍ਰੋਪਰ ਪਤਾ ਲੱਗੂਗਾ ਵੀ ਆਪਾਂ ਕਿੰਨਾ ਕਿੰਨਾ ਪਲੱਸ ਕੀਤਾ ਮਾਰਜਨ, ਹੈ ਨਾ। ਤੁਹਾਡੇ ਸਾਹਮਣੇ ਮੈਂ ਲਿਖ ਰਹੀ ਹਾਂ, ਸੈਂਤੀ ਇੰਚ ਆਪਣੀ ਕਮੀਜ਼ ਦੀ ਲੰਬਾਈ ਤਿਆਰ ਹੈ। ਇਹਦੇ ਵਿੱਚ ਆਪਾਂ ਪਾਉਣਾ ਜੀ ਤਿੰਨ ਇੰਚ ਮਾਰਜਨ, ਮਤਲਬ ਕਿ ਕੱਪੜਾ ਜਿਹੜਾ ਐਕਸਟਰਾ ਆਪਾਂ ਕਟਿੰਗ ਕਰਦੇ ਹਾਂ, ਹਨਾ, ਉਹ ਵਾਲਾ ਤਿੰਨ ਇੰਚ ਪਲੱਸ ਕਰਨਾ। ਤੇ ਹੁਣ ਆਪਾਂ ਤੀਰੇ ਦੀ ਤੁਹਾਨੂੰ ਦੱਸਾਂਗੇ ਕਿੰਨੇ ਇੰਚ ਤਿਆਰ ਹੈ। ਤੇ ਬਾਰਾਂ ਇੰਚ ਤਿਆਰ ਹੈ ਜੀ ਕਿਸੇ ਦਾ ਵੀ ਤੀਰਾ, ਤਾਂ ਉਹਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਨਾ ਹੁੰਦਾ ਹੈ। ਤੇ ਹੁਣ ਆਪਾਂ ਇੱਕ ਇੰਚ ਇੱਕ ਇੰਚ ਹੁਣ ਆਪਾਂ ਪਲੱਸ ਕਰ ਦਾਂਗੇ ਜੀ ਤੀਰਾ, ਤੇ ਇੱਕ ਇੰਚ ਪਲੱਸ ਕਰਕੇ ਆਪਣਾ ਤੇਰਾਂ ਹੋ ਗਿਆ। ਤੇਰਾਂ ਆਪਣਾ ਤੀਰਾ ਤਿਆਰ ਹੋ ਜੂ। ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਤੇਰਾਂ ਇੰਚ ਲਿਖੂੰਗੀ, ਠੀਕ ਹੈ ਜੀ। ਕਿਸੇ ਦਾ ਵੀ ਤੀਰਾ ਗਾ ਇੱਕ ਇੰਚ ਹੀ ਪਲੱਸ ਹੁੰਦਾ ਹੁੰਦਾ ਗਾ, ਜ਼ਿਆਦਾ ਕੱਪੜਾ ਨਹੀਂ ਪਲੱਸ ਹੁੰਦਾ। ਤੇ ਤੁਸੀਂ ਹੁਣ ਆਪਾਂ ਛਾਤੀ ਦੀ ਨਾਪ ਲਵਾਂਗੇ। ਛਾਤੀ ਹੈਗੀ ਹੈ ਜੀ ਅਠਾਰਾਂ ਇੰਚ। ਇਹਦੇ ਵਿੱਚ ਕੋਈ ਆਪਾਂ ਵਧਾਉਣਾ ਘਟਾਉਣਾ ਨਹੀਂ। ਜੇਕਰ ਕਿਸੇ ਨੇ ਖੁੱਲ੍ਹਾ ਪੀੜਾ ਕਰਵਾਉਣਾ ਤਾਂ ਤਾਂ ਆਪਾਂ ਨੂੰ ਹਨਾ ਵਧਾਉਣਾ ਘਟਾਉਣਾ ਨਾਪ ਪਊਗਾ, ਨਹੀਂ ਬਿਲਕੁਲ ਐਜ it is ਹੀ ਨਾਪ ਰੱਖ ਦੇਣਾ, ਜਿੰਨਾ ਅਗਲੇ ਦਾ ਹੈਗਾ ਉਨਾ ਹੀ ਰੱਖਣਾ ਆਪਾਂ। ਤੇ ਅੱਗੇ ਜੀ ਆਪਾਂ ਲਿਖਾਂਗੇ ਕਮਰ। ਕਮਰ ਦੇ ਵਿੱਚ ਵੀ ਆਪਾਂ ਨੂੰ ਕੋਈ ਵਧਾਉਣ ਘਟਾਉਣ ਦੀ ਜ਼ਰੂਰਤ ਨਹੀਂ, ਮਾਰਜਨ ਕੋਈ ਵੀ ਆਪਾਂ ਕੱਪੜਾ ਤਾਂ ਵੈਸੇ ਹੀ ਨਾ ਜਦੋਂ ਆਪਾਂ ਘੇਰਾ ਨੂੰ ਕਟਿੰਗ ਕਰਾਂਗੇ ਉਦੋਂ ਹੀ ਕੱਪੜਾ ਆਪਾਂ ਵੱਧ ਰੱਖ ਲੈਂਦੇ ਹਾਂ, ਉਹ ਤਾਂ ਕੱਪੜਾ ਹੋਊਗੀ। ਸਾਢੇ ਪੰਦਰਾਂ ਇੰਚ ਕਮਰ ਸੀ। ਹਿੱਪ ਆ ਜੀ, ਹੁਣ ਇੱਥੇ ਆ ਕੇ ਭੈਣਾਂ ਗਲਤੀ ਕਰ ਦਿੰਦੀਆਂ ਨੇ। ਹਿੱਪ ਆਪਣੀ ਅਠਾਰਾਂ ਇੰਚ ਆ ਜੀ ਤੇ ਘੇਰਾ ਆਪਣਾ ਸਤਾਰਾਂ ਇੰਚ ਆ ਜੀ। ਤੁਸੀਂ ਦੇਖੋ ਕਿੰਨਾ ਫਰਕ ਹੈ, ਇੱਕ ਇੰਚ ਦਾ ਗੈਪ ਆ। ਤੁਹਾਨੂੰ ਮੈਂ ਸਾਰੀ ਵੀਡੀਓ ਇਹਦੇ ਬਾਰੇ ਦੱਸੂੰਗੀ, ਇਕੱਲੇ ਮੈਂ ਘੇਰੇ ਵਾਸਤੇ ਹੀ ਇਹ ਵੀਡੀਓ ਤੁਹਾਨੂੰ ਦੱਸ ਰਹੀ ਹਾਂ, ਨਾਲ ਇਹ ਪਲੱਸ ਕਰਨ ਵਾਲੇ ਮਾਰਜਨ ਬਾਰੇ ਵੀ ਹੈ ਨਾ, ਤੁਹਾਨੂੰ ਪਤਾ ਲੱਗੇ। ਤਿੰਨ ਇੰਚ ਆਪਾਂ ਪਲੱਸ ਕਰਨਾ ਸਤਾਰਾਂ ਦੇ ਵਿੱਚ, ਤਾਂ ਕਿ ਆਪਾਂ ਮਾਰਜਨ ਰੱਖੀਏ ਕੱਪੜੇ ਦਾ, ਹੈ ਨਾ। ਬਾਂਹ ਜੀ ਆਪਣੀ ਤਿਆਰ ਸਾਢੇ ਪੰਦਰਾਂ, ਤੇ ਇਹਦੇ ਵਿੱਚ ਆਪਾਂ ਦੋ ਪਲੱਸ ਕਰਨਾ ਹੁੰਦਾ। ਢਾਈ ਵੀ ਕਰ ਸਕਦੇ ਹੋ, ਦੋ ਵੀ ਕਰ ਸਕਦੇ ਹੋ, ਤੁਸੀਂ ਐਕਸਟਰਾ ਕੱਪੜਾ ਕਿੰਨਾ ਵੀ ਲੈ ਸਕਦੇ ਹੋ, ਆਪਦੇ ਅਕੋਰਡਿੰਗ ਵੀ ਲੈ ਸਕਦੇ ਹੋ, ਵੀ ਤਿੰਨ ਵੀ ਰੱਖ ਸਕਦੇ ਹੋ, ਜਿੰਨਾ ਤੁਹਾਨੂੰ ਜ਼ਰੂਰਤ ਲੱਗਦੀ ਹੈ। ਤੇ ਖੁੱਲ੍ਹੀ ਬਾਂਹ ਹੈਗੀ ਹੈ ਜੀ ਇਹਦੀ ਪੰਜ ਇੰਚ। ਕਈ ਵਾਰ ਭੈਣਾਂ ਗਲਤੀ ਕਰ ਜਾਂਦੀਆਂ ਨੇ ਇੱਥੇ, ਜਦੋਂ ਆਪਣਾ ਘੇਰੇ ਤੇ ਉਹ ਆਉਂਦੀ ਆ ਤੇ ਇੱਥੇ ਆਪਣਾ ਸਾਰਾ ਪਲੱਸ ਹੋ ਜਾਊਗਾ ਜੀ, ਚਾਲੀ ਇੰਚ ਬਣ ਜਾਊਗਾ। ਇੱਥੇ ਆਪਾਂ ਵਧਾਇਆ, ਇਹਨਾਂ ਦੇ ਵਿੱਚ ਕੋਈ ਵਧਾਉਣ ਦੀ ਲੋੜ ਨਹੀਂ ਹੈ ਨਾ। ਹਿੱਪ ਦੇ ਵਿੱਚ ਕੋਈ ਨਹੀਂ ਆਪਾਂ ਮਾਰਜਨ ਵਧਾਉਣਾ ਹੈ ਨਾ, ਜਿੰਨਾ ਹੈਗਾ ਉਨਾ ਹੀ ਰੱਖਣਾ। ਘੇਰੇ ਦੇ ਵਿੱਚ ਆਪਾਂ ਵਧਾਉਣਾ ਪਊਗਾ ਆਪਾਂ ਨੂੰ। ਆਹ ਦੇਖੋ ਜੀ, ਘੇਰੇ ਤੇ ਆਪਾਂ ਕਿਉਂ ਗਲਤੀ ਕਰ ਜਾਂਦੇ ਹਾਂ। ਹਿੱਪ ਦੇ ਮੁਤਾਬਕ ਹੀ ਘੇਰਾ ਰੱਖਿਆ ਕਰੋ ਭੈਣੋ, ਕਿਉਂਕਿ ਹਿੱਪ ਅਗਲਾ ਦੀ ਸਹੀ ਹੁੰਦੀ ਹੈ ਤੇ ਘੇਰਾ ਅਗਲੇ ਦਾ ਥੋੜ੍ਹਾ ਜਿਹਾ ਘਟਵਾਂ ਹੁੰਦਾ। ਜਦੋਂ ਆਪਾਂ ਘੇਰੇ ਤੋਂ ਮਿਣ ਕੇ ਹੀ ਕੱਪੜਾ ਰੱਖਦੇ ਹਾਂ ਤਾਂ ਫਿਰ ਹਿੱਪ ਵੇਲੇ ਆਪਾਂ ਨੂੰ ਤੰਗ ਕਰਦਾ। ਜਦੋਂ ਆਪਾਂ ਫੋਲਡਿੰਗ ਕਰਨੀ ਹੈ ਚਾਕਾਂ ਦੀ, ਚਾਕਾਂ ਦੀ ਜਦੋਂ ਆਪਾਂ ਫੋਲਡਿੰਗ ਕਰਦੇ ਹਾਂ, ਉਦੋਂ ਆਪਾਂ ਨੂੰ ਕੱਪੜਾ ਘਟ ਜਾਂਦਾ ਗਾ। ਤੁਸੀਂ ਹਿੱਪ ਤੋਂ ਮੁਤਾਬਕ ਹੀ ਘੇਰਾ ਰੱਖਣਾ ਹੁੰਦਾ ਗਾ ਅਤੇ ਉਹਦੇ ਮੁਤਾਬਕ ਹੀ ਘੇਰਾ ਰੱਖਿਆ ਕਰੋ। ਸਾਰੇ ਕੋਈ ਹੈ ਨਾ, ਕੋਈ ਵੀ ਆ, ਘੇਰਾ ਥੋੜ੍ਹਾ ਜਿਹਾ ਹਰ ਇੱਕ ਦਾ ਘੱਟ ਹੁੰਦਾ ਗਾ। ਨਹੀਂ, ਘੇਰਾ ਥੋੜ੍ਹਾ ਜਿਹਾ ਵੱਧ ਹੋਣਾ ਚਾਹੀਦਾ ਹਿੱਪ ਤੋਂ ਮੁਤਾਬਕ, ਪਰ ਨਹੀਂ, ਹੁਣ ਟਰੈਂਡ ਬਸ ਇੱਦਾਂ ਹੀ ਆ, ਹਰ ਇੱਕ ਘੇਰਾ ਨਹੀਂ ਵੱਡਾ ਪਾਉਣਾ ਚਾਹੁੰਦਾ ਅਤੇ ਘੇਰਾ ਛੋਟਾ ਹੁੰਦਾ ਅਤੇ ਹਿੱਪ ਆਪਣੀ ਵੱਧ ਹੁੰਦੀ ਆ। ਹਿੱਪ ਨੂੰ ਮਿਣ ਕੇ ਹੀ ਤੁਸੀਂ ਘੇਰੇ ਦਾ ਨਾਪ ਲਓ, ਫਿਰ ਹੀ ਤੁਸੀਂ ਕਟਿੰਗ ਕਰਨੀ ਸ਼ੁਰੂ ਕਰੋ। ਹਿੱਪ ਦੇ ਮੁਤਾਬਕ ਜਿਵੇਂ ਅਠਾਰਾਂ ਇੰਚ ਆ ਅਤੇ ਅਠਾਰਾਂ ਇੰਚ 'ਚ ਤਿੰਨ ਪਲੱਸ ਕਰ ਦਿਆ ਕਰੋ। ਇੱਥੇ ਮੈਂ ਤੁਹਾਨੂੰ ਕਮੀਜ਼ 'ਤੇ ਵੀ ਤੁਹਾਨੂੰ ਦਿਖਾਉਂਦੀ ਆ ਵੀ ਕਿੰਨਾ ਨਾਪ ਹੈ ਨਾ ਗਲਤ ਹੋ ਜਾਂਦਾ ਗਾ ਨਹੀਂ ਆਪਣੀ ਕਟਿੰਗ ਵੇਲੇ। ਦੇਖੋ ਜੀ, ਆਪਾਂ ਹੁਣ ਹਿੱਪ ਦਾ ਨਾਪ ਲਵਾਂਗੇ। ਇਹ ਕਮੀਜ਼ ਆ, ਹਿੱਪ ਦਾ ਨਾਪ ਆਪਾਂ ਲੈ ਰਹੇ ਹਾਂ। ਹਿੱਪ ਹੋਊਗੀ ਜੀ ਅਠਾਰਾਂ ਇੰਚ ਤੋਂ ਵੀ ਵੱਧ ਹੋਊਗੀ। ਦੇਖੋ ਜੀ, ਸਾਢੇ ਅਠਾਰਾਂ ਤੋਂ ਥੋੜ੍ਹੀ ਜਿਹੀ ਘੱਟ ਹੈ ਅਤੇ ਅਠਾਰਾਂ ਇੰਚ ਤੋਂ ਵੀ ਵੱਧ ਹੈ ਹਿੱਪ। ਜਦੋਂ ਆਪਾਂ ਘੇਰਾ ਨਾਪਾਂਗੇ ਅਤੇ ਜੇ ਕੋਈ ਵਰਕ ਵਾਲਾ ਸੂਟ ਆ ਨਾ, ਉਹਦਾ ਬੈਕ ਸਾਈਡ ਤੁਸੀਂ ਨਾਪਿਆ ਕਰੋ ਘੇਰੇ ਦੀ। ਵਰਕ ਵਾਲਾ ਜਾਂ ਕੋਈ ਲੈਸ ਵਗੈਰਾ ਵਾਲਾ, ਉਹ ਘੇਰਾ ਨਾ ਨਾਪਿਆ ਕਰੋ ਕਿਉਂਕਿ ਉਹ 'ਚ ਖਿੱਚ ਪਈ ਹੁੰਦੀ ਹੈ। ਅਤੇ ਹੁਣ ਆਪਾਂ ਘੇਰਾ ਨਾਪਿਆ ਜੀ ਸਤਾਰਾਂ ਇੰਚ, ਕਿੰਨਾ ਫਰਕ ਹੈ। ਅਤੇ ਜਦੋਂ ਆਪਾਂ ਆਹ ਦੇਖੋ, ਕੱਪੜਾ ਇੱਥੇ ਵੱਧ ਦਿੱਤਾ ਹੋਇਆ ਹੈ ਨਾ, ਅਤੇ ਚਾਕਾਂ ਦੇ ਵਿੱਚ ਆਪਾਂ ਕੱਪੜਾ ਵੱਧ ਦੇ ਦਿੰਦੇ ਹਾਂ ਅਤੇ ਘੇਰਾ ਦੀ ਜਦੋਂ ਆਪਾਂ ਕਟਿੰਗ ਕਰਨੀ ਹੈ, ਹਿੱਪ ਨੂੰ ਨਾਪ ਕੇ ਘੇਰੇ ਦੀ ਕਟਿੰਗ ਕਰੋ। ਕਟਿੰਗ ਕਰਨ ਵੇਲੇ ਘੇਰਾ ਤੁਸੀਂ ਹਿੱਪ ਜਿੰਨਾ ਰੱਖ ਲਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਇੱਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਦੇ ਲਈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।